ਬੇਸਮੈਂਟਾਂ ਭਰੀਆਂ ਇਹਨਾਂ ਨੇ, ਗੰਦ ਪਾਇਆ ਬੇਸਮੈਂਟਾਂ 'ਚ। ਕੁਝ ਬੰਦੇ ਇੰਨੇ ਜ਼ਿਆਦਾ ਟੌਕਸਿਕ ਲੱਗੇ ਕਿ ਵੀ ਇਹ ਵੜਨ ਨਹੀਂ ਦੇਣੇ ਚਾਹੀਦੇ ਪੰਜਾਬੀ। ਇੱਕ ਲੇਡੀ ਨੇ ਤਾਂ ਇੱਥੇ ਤੱਕ ਕਿਹਾ ਵੀ ਸਪਾਊਸ ਵੀਜ਼ਾ ਅਲਾਉ ਨਹੀਂ ਹੋਣਾ ਚਾਹੀਦਾ।
ਦੇਸ਼ ਬਦਲ ਗਿਆ, ਸ਼ਹਿਰ ਬਦਲ ਗਿਆ, ਸੋਚ ਨਹੀਂ ਬਦਲੀ।
ਵੀ ਸੋਚ ਨਹੀਂ ਬਦਲੀ। ਜਦੋਂ ਰੋਟੀ ਬਣਨੀ ਹੋ, ਉਹਨੂੰ ਕਹਿ ਦਿੰਦੇ ਆਟਾ ਗੁੰਨ ਦੇ, ਆਹ ਫਲਾਣਾ ਕੰਮ ਕਰਦੇ, ਉਹਨੂੰ ਯੂਜ਼ ਵੀ ਕਰ ਰਹੀ। ਭੂਆ ਨੂੰ ਉਹਦੀ ਐਡਵਾਂਟੇਜ ਹੈ, ਡਿਸਐਡਵਾਂਟੇਜ ਕੋਈ ਨਹੀਂ ਗੀ। ਬੱਚਾ ਵਿਗੜ ਜੂਗਾ, ਬੱਚਾ ਵਿਗੜ ਜੂਗਾ। ਬੱਚਾ ਤਾਂ ਤੁਹਾਡਾ ਚੰਡੀਗੜ੍ਹ ਵੀ ਵਿਗੜ ਜਾਏਗਾ ਜੇ ਵਿਗੜਨ ਵਾਲਾ ਹੋਇਆ ਤਾਂ। ਇੱਥੇ ਕਿਹੜਾ ਨਹੀਂ ਪੀ ਰਹੇ ਅਸੀਂ ਸ਼ਰਾਬਾਂ। ਪਲੀਜ਼ ਆਪਣੇ ਬੱਚਿਆਂ ਨੂੰ ਜ਼ਿਆਦਾ ਟਰਸਟ ਕਰੋ, ਉਹਨਾਂ ਤੇ ਇਤਬਾਰ ਕਰੋ। ਤੁਸੀਂ ਗੋਰਿਆਂ ਦੇ ਕਨਸਰਟ 'ਚ ਗਏ ਹੋ? ਮੈਂ ਗੋਰਿਆਂ ਦੇ ਕਨਸਰਟ 'ਚ ਗਿਆ, ਉੱਥੇ ਬੀਅਰ ਪੀਂਦੇ ਆ, ਉੱਥੇ ਹਰ ਤਰ੍ਹਾਂ ਦੀ ਸ਼ਰਾਰਤ ਚੱਲ ਰਹੀ ਹੈ। ਪਹਿਲਾਂ ਤਾਂ ਉਹਨਾਂ ਪੇਰੈਂਟਸ ਬਾਰੇ ਕਵਾਂ ਜਿਹੜੇ ਜਾਂਦੇ ਹੀ ਬੱਚੇ ਨੂੰ ਕਹਿੰਦੇ ਪੈਸਾ ਭੇਜ, ਡਰੱਗਸ ਦੀ ਤਸਕਰੀ 'ਚ ਪੈ ਜਾਂਦੇ ਆ ਕਿ ਯਾਰ ਉਹ ਕੋਈ ਉਹਨੂੰ ਲਾਲਚ ਇਹ ਦਿੰਦਾ ਕਿ ਤੇਰੇ ਫਾਦਰ ਦੇ ਗਹਿਣੇ ਪਾਈ ਹੋਈ ਹੈ ਜ਼ਮੀਨ, ਤੇਰੇ ਪਿਓ ਦੀ ਇੱਕ ਇੱਕ ਵਾਰੀ 'ਚ ਨਿਕਲ ਜੂਗੀ। ਆਪਣੇ ਪੇਰੈਂਟਸ ਨੂੰ ਵੱਡੀਆਂ ਕੋਠੀਆਂ ਬਣਾ ਕੇ ਇਸ ਲਈ ਦਿੱਤੀਆਂ ਕਿ ਉਹ ਜ਼ਮੀਨਦਾਰਾਂ ਨੂੰ ਦਿਖਾਉਣਾ ਚਾਹੁੰਦੇ ਸੀਗੇ ਕਿ ਤੁਸੀਂ ਸਾਡੀ ਮਾਂ ਨੂੰ, ਸਾਡੇ ਪਿਓ ਨੂੰ ਜ਼ਲੀਲ ਕੀਤਾ ਇੰਨੇ ਸਾਲ।
ਜਦੋਂ ਤੁਸੀਂ ਆਪਣਾ ਪਿੰਡ ਜਾਂ ਸ਼ਹਿਰ ਛੱਡ ਕੇ ਵਿਦੇਸ਼ੀ ਧਰਤੀ ਤੇ ਜਾਂਦੇ ਹੋ ਤਾਂ ਮਨ 'ਚ ਬਹੁਤ ਸਾਰੇ ਸੁਪਨੇ ਹੁੰਦੇ ਨੇ, ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ, ਪਰ ਉੱਥੇ ਪਹੁੰਚ ਕੇ ਕਿਸ ਤਰ੍ਹਾਂ ਦੇ ਤਜਰਬੇ ਤੁਹਾਨੂੰ ਸਾਹਮਣੇ ਆਉਂਦੇ ਨੇ ਤੁਹਾਡੇ, ਉਸ ਦੀ ਵੀ ਇੱਕ ਅਲੱਗ ਕਹਾਣੀ ਹੈ। ਇਸ ਨੂੰ ਹੀ ਲੈ ਕੇ ਫੌਜ 'ਚ 22 ਸਾਲ ਸਰਵਿਸ ਕਰਕੇ ਕਰਨਲ ਵਜੋਂ ਰਿਟਾਇਰ ਹੋਏ ਨੇ Aparjeet Nakai ਹੋਰੀ, ਜੋ ਕਿ ਅੱਜ ਕੱਲ੍ਹ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਾਂਦੇ ਨੇ, ਟਰੈਕਿੰਗ ਕਰਦੇ ਨੇ। ਟਰੈਕਿੰਗ ਦੇ ਨਾਲ ਨਾਲ ਉਹ ਪਹੁੰਚੇ ਕੈਨੇਡਾ ਵੀ। ਹੁਣ ਅਸੀਂ ਕੈਨੇਡਾ ਤੇ ਇਸ ਕਰਕੇ ਆਏ ਹਾਂ ਕਿਉਂਕਿ ਬਹੁਤ ਸਾਰੇ ਪੰਜਾਬੀ ਕੈਨੇਡਾ ਜਾ ਕੇ ਵਸੇ ਨੇ ਜਾਂ ਵਸਣ ਦੀ ਇੱਛਾ ਰੱਖਦੇ ਨੇ। ਨਕਈ ਸਾਹਿਬ ਹੋਰਾਂ ਨੇ ਇੱਕ ਕਿਤਾਬ ਲਿਖੀ ਹੈ ਆਪਣੇ ਤਜਰਬੇ ਚੋਂ, ਹਜ਼ਾਰਾਂ ਬੱਚਿਆਂ ਨੂੰ ਵੀ ਮਿਲੇ ਨੇ, ਸੈਂਕੜੇ ਬੱਚਿਆਂ ਨੂੰ ਇਹਨਾਂ ਨੇ ਇੰਟਰਵਿਊ ਵੀ ਕੀਤਾ ਹੈ ਤੇ ਉਸ ਤੋਂ ਬਾਅਦ ਇੱਕ ਕਿਤਾਬ ਲੈ ਕੇ ਸਾਹਮਣੇ ਆਏ ਨੇ। ਇਸ ਕਿਤਾਬ ਦਾ ਜੋ ਟਾਈਟਲ ਹੈ ਇਹ ਬਹੁਤ ਹੀ ਇੰਟਰਸਟਿੰਗ ਹੈ। ਇਹ ਹੈ The Brown Goras of Brampton. The Brown Goras of Brampton. ਇਹ ਜਿੰਨਾ ਆਪਣੇ ਆਪ 'ਚ ਇੰਟਰਸਟਿੰਗ ਹੈ, ਓਨੀ ਹੀ ਇੰਟਰਸਟਿੰਗ ਇਹਦੇ ਵਿੱਚ ਗੱਲਾਂ ਨੇ ਤੇ ਉਨੀ ਹੀ ਇੰਟਰਸਟਿੰਗ ਇਹਦੇ ਫਾਈਂਡਿੰਗਸ ਨੇ। ਉਸ ਤੋਂ ਅੱਗੇ ਲਿਖਦੇ ਨੇ Struggles in a land of promise, ਯਾਨੀ ਆਸਾਂ ਦੀ ਧਰਤੀ ਤੇ ਕਿਸ ਤਰ੍ਹਾਂ ਦੇ ਸੰਘਰਸ਼ ਹੁੰਦੇ ਨੇ। ਨਕਈ ਸਾਹਿਬ ਹੋਰਾਂ ਨੇ ਉਸ ਨੂੰ ਵੀ ਇਸ ਕਿਤਾਬ ਦੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਹੈ। ਨਕਈ ਸਾਹਿਬ, ਤੁਹਾਡਾ ਇਸ ਇੰਟਰਵਿਊ ਵਿੱਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਇਹ ਕਿਤਾਬ ਦੇਖੀ, ਮੇਰੇ ਮਨ 'ਚ ਕਾਫੀ ਦੇਰ ਤੱਕ ਕਿਉਰਿਓਸਿਟੀ ਰਹੀ ਕਿ The Brown Goras of Brampton, ਇਸ ਕਿਤਾਬ ਦਾ ਇਹ ਨਾਮ ਰੱਖਣ ਦੀ ਕਿੱਥੋਂ ਸੁੱਝੀ ਤੁਹਾਨੂੰ?
ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਤੁਸੀਂ ਸਵਾਲ ਬੜਾ ਰੈਲੇਵੈਂਟ ਸ਼ੁਰੂ ਕੀਤਾ ਕਿਉਂਕਿ ਇਸ 'ਤੇ ਕਾਫੀ ਵਿਚਾਰ ਕੀਤਾ ਮੈਂ ਕਿਤਾਬ ਦੇ ਨਾਂ 'ਤੇ। ਇਹਦੀ ਇੰਸਪੀਰੇਸ਼ਨ ਤਾਂ ਆਈ ਸੀਗੀ ਇੱਕ ਵਿਲੀਅਮ ਡੈਲਰਿੰਪਲ ਦੀ ਬੁੱਕ ਸੀਗੀ ਦ ਵਾਈਟ ਮੁਗਲਸ, ਕਿ ਜਦੋਂ ਗੋਰੇ ਇੱਥੇ ਆਏ ਸੀ ਉਹ ਮੁਗਲਾਂ ਵਾਂਗੂ ਬਣਨ ਦੀ ਕੋਸ਼ਿਸ਼ ਕਰਦੇ ਸੀ, ਨਵਾਬਾਂ ਦੇ ਚੋਗੇ ਪਾਉਂਦੇ ਸੀਗੇ ਅਤੇ ਹੁੱਕਾ ਪੀ ਕੇ ਉਹੋ ਜਿਹੇ ਬਣਨਾ ਚਾਹੁੰਦੇ ਸੀ। ਅਤੇ ਮੈਂ ਜਦੋਂ ਕੈਨੇਡਾ ਗਿਆ, ਮੈਨੂੰ ਇਹਦਾ ਅਹਿਸਾਸ ਨਹੀਂ ਸੀਗਾ ਵੀ ਇੱਥੇ ਆਪਣੀ ਕਮਿਊਨਿਟੀ 'ਚ ਕੋਈ ਡਿਵਾਈਡ ਹੈ।
ਅਤੇ ਉੱਥੇ ਮੈਂ ਜਦੋਂ ਜਾ ਕੇ ਦੇਖਿਆ ਕਿ ਜਿਹੜੇ ਪੁਰਾਣੇ ਬਸੇ ਹੋਏ ਹੈ ਉਹ ਆਪਣੇ ਆਪ ਨੂੰ ਗੋਰੇ ਮੰਨਣ ਲੱਗ ਗਏ ਅਤੇ ਜਿਹੜਾ ਕੋਈ ਨਵਾਂ ਇਮੀਗ੍ਰੈਂਟ ਜਾਂਦਾ, ਕੋਈ ਮਾਈਗ੍ਰੈਂਟ ਜਾਂਦਾ, ਉਹ ਉਹਨੂੰ ਕਾਲਾ ਹਿੰਦੁਸਤਾਨੀ ਸਮਝਦੇ ਨੇ ਅਤੇ ਆਪਣੇ ਆਪ ਨੂੰ ਗੋਰੇ ਸਮਝਦੇ ਹੈ।
ਜਿਵੇਂ ਇਹਦਾ ਟਾਈਟਲ ਹੈ The Brown Goras of Brampton, ਯਾਨੀ ਸਾਡੇ ਲੋਕ ਹੀ ਆਪਣੇ ਲੋਕਾਂ ਨਾਲ ਹੀ ਵਿਤਕਰਾ ਕਰ ਰਹੇ ਨੇ, ਤੁਹਾਡਾ ਇਹ ਕਹਿਣ ਦਾ ਮਤਲਬ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਿਹੜੇ ਗੋਰੇ ਸਾਡੇ ਨਾਲ ਵਿਤਕਰਾ ਕਰਦੇ ਹੋਣ ਤਾਂ ਅਸੀਂ ਉਹਨੂੰ ਹੈਂਡਲ ਕਰ ਸਕਦੇ ਹਾਂ, ਸੰਭਾਲ ਸਕਦੇ ਹਾਂ ਵੀ ਉਹ ਸਾਨੂੰ ਨਹੀਂ ਸਮਝਦੇ, ਉਹ ਸਾਨੂੰ ਨਹੀਂ ਜਾਣਦੇ ਜਾਂ ਉਹ ਸਾਡੇ ਨਾਲ ਕੋਈ ਸਿੰਪਥੀ ਨਹੀਂ ਰੱਖਦੇ। ਪਰ ਅਸੀਂ ਇੱਥੋਂ ਜਦੋਂ ਬੱਚੇ ਨੂੰ ਭੇਜਦੇ ਹਾਂ, ਸਾਨੂੰ ਲੱਗਦਾ ਵੀ ਸਾਡੇ ਜਿਹੜੇ ਰਿਸ਼ਤੇਦਾਰ ਨੇ, ਸਾਡੇ ਜਿਹੜੇ ਉਹ ਕਮਿਊਨਿਟੀ ਗਈ ਹੋਈ ਹੈ, ਪੰਜਾਬੀ ਕਮਿਊਨਿਟੀ ਉੱਥੇ ਬਸੀ ਹੋਈ ਹੈ, ਉਹ ਇਹਨਾਂ ਦਾ ਖਿਆਲ ਰੱਖੂਗੀ। ਇਸ ਵਿਚਾਰ ਨਾਲ ਅਸੀਂ ਸੋਚ ਭੇਜਦੇ ਹਾਂ। ਉੱਥੇ ਜਾ ਕੇ ਬੱਚੇ ਨੂੰ ਜਦੋਂ ਇਹ ਮਹਿਸੂਸ ਹੋਣ ਲੱਗਦਾ ਕਿ ਇਹ ਤਾਂ ਬਿਲਕੁਲ ਉਲਟ ਗੱਲ ਹੈ। ਜਿਵੇਂ ਮੈਂ ਕਿਤਾਬ ਦੇ ਪਹਿਲੇ ਪੇਜ 'ਤੇ ਲਿਖਿਆ ਵੀ ਉਹ ਮੈਨੂੰ ਦੱਸਣ ਲੱਗੇ, ਮੈਂ ਕਿਹਾ ਵੀ ਕਿਵੇਂ ਤੁਹਾਡੀ ਜ਼ਿੰਦਗੀ? ਉਹ ਕਹਿਣ ਲੱਗੇ ਜੀ ਜ਼ਿੰਦਗੀ ਤਾਂ ਔਖੀ ਹੈਗੀ ਹੋਈ ਹੈ, ਉੱਪਰੋਂ ਹੋਰ ਔਖੀ ਇਸ ਲਈ ਹੋ ਜਾਂਦੀ ਵੀ ਸਾਡੇ ਆਪਣੇ ਹੀ ਸਾਨੂੰ ਮਾੜਾ ਕਹਿੰਦੇ ਆ। ਸੋ ਉਹ ਮੈਨੂੰ ਗੱਲ ਥੋੜ੍ਹੀ ਜਿਹੀ ਅਜੀਬ ਲੱਗੀ ਕਿਉਂਕਿ ਮੈਂ ਉਹ ਐਕਸਪੈਕਟ ਨਹੀਂ ਸੀ ਕਰਦਾ ਅਤੇ ਮੈਂ ਬੱਚਿਆਂ ਨੂੰ ਇੰਟਰਵਿਊ ਕਰਨ ਲੱਗ ਗਿਆ।
ਕੋਈ 10 ਕੁ ਸਾਲ ਮੰਨ ਲਓ, 5 ਸਾਲ ਮੰਨ ਲਓ, ਜੋ ਲੋਕ ਕੈਨੇਡਾ ਮੂਵ ਹੋਏ, ਜੋ ਬੱਚਿਆਂ ਤੋਂ ਖਾਸ ਕਰ ਗੱਲ ਕਰੀਏ, ਤਾਂ ਉਹਨਾਂ ਨਾਲ ਜ਼ਿਆਦਾ ਵਿਤਕਰਾ ਹੈ ਜਾਂ ਐਜ਼ ਅ ਕਮਿਊਨਿਟੀ ਜਿਹੜੀ ਫਰੈਸ਼ ਜਾ ਰਹੀ ਹੈ ਉਹਨਾਂ ਨਾਲ ਹੈ? ਸਟੂਡੈਂਟ ਵਰਸਸ ਅਦਰਸ ਹੈ ਜਾਂ ਸਟੂਡੈਂਟ ਦੇ ਨਾਲ ਨਾਲ ਜਿਹੜੇ ਹੋਰ ਵੀ ਲੋਕ ਗਏ ਹੈ?
ਦੋਨੋਂ ਤਰਫ ਹੀ ਹੈ ਜੀ, ਜਿਹੜੇ ਸਟੂਡੈਂਟਸ ਨੇ ਔਰ ਇਮੀਗ੍ਰੈਂਟਸ ਹੈ, ਕਈ PR 'ਤੇ ਜਾਂਦੇ ਆ ਬੱਚੇ, ਦੋਨਾਂ 'ਤੇ ਹੀ ਹੈ। ਪਰ ਜਿਹੜੇ PR 'ਤੇ ਜਾਂਦੇ ਹੈ ਉਹਨਾਂ ਨੂੰ ਵੀ ਥੋੜ੍ਹੀ ਸਟਰਗਲ ਤਾਂ ਹੈਗੀ ਹੈ ਜੋਬ ਲੱਭਣ 'ਚ, ਕਿਉਂਕਿ ਉਹਨਾਂ ਕੋਲ ਉਹ ਵੈਲ ਐਸਟੈਬਲਿਸ਼ ਨਹੀਂ ਹੈ ਅਤੇ ਜਿਹੜਾ ਪੁਰਾਣਾ ਗਿਆ ਹੋਇਆ ਉਹਦੇ ਕੋਲ ਘਰ ਬਾਰ, ਕਾਰ, ਸਾਰਾ ਕੁਛ ਹੈਗਾ ਅਤੇ ਉਹ ਆਪਣੇ ਆਪ ਨੂੰ ਵੈਲ ਸੈਟਲ ਸਮਝਦੇ ਹੈ। ਔਰ ਕਿਤੇ ਇਹ ਵੀ ਗੱਲ ਹੈ ਕਿ ਉਹ ਇਹਨਾਂ ਤੋਂ ਜਿਹੜੇ ਨਵੇਂ ਇਮੀਗ੍ਰੈਂਟਸ ਹੈ ਉਹਨਾਂ ਨੂੰ ਉਹਨਾਂ ਤੋਂ ਡਰ ਹੈ ਕਿ ਇਹ ਸਾਡੀਆਂ ਰਿਸੋਰਸਿਸ ਖੋਹ ਰਹੇ ਹੈ।
ਪੁਰਾਣੇ 40-50 ਸਾਲ ਪਹਿਲਾਂ ਪੰਜਾਬੀ ਉੱਥੇ ਮੂਵ ਹੋ ਗਏ, ਕੈਨੇਡਾ ਚਲੇ ਗਏ ਹਿੰਦੁਸਤਾਨ ਛੱਡ ਕੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਗੋਰਿਆਂ ਵਾਂਗ ਸੋਚਣ ਲਈ ਮਜਬੂਰ ਹੋਣਾ ਪੈਂਦਾ, ਜਾਂ ਉਹ ਸੋਚ ਰਹੇ ਹੈ ਕਿ ਇਹ ਜਿਹੜੇ ਨਵੇਂ ਬੱਚੇ ਆ ਰਹੇ ਹੈ ਸ਼ਾਇਦ ਸਾਡੇ ਬੱਚਿਆਂ ਦੀ ਵੀ ਜੌਬ ਖੋਹਣਗੇ ਜਾਂ ਇੱਥੇ ਆ ਕੇ ਇਹ ਅਨਸਿਵਲਾਈਜ਼ਡ ਬਿਹੇਵ ਕਰ ਰਹੇ, ਕੁਝ ਇਸ ਤਰ੍ਹਾਂ ਦਾ?
ਹਾਂਜੀ, ਇਹ ਜ਼ਰੂਰ ਉਹ ਕਹਿੰਦੇ ਵੀ ਅਨਸਿਵਲਾਈਜ਼ਡ ਬਿਹੇਵੀਅਰ ਹੈਗਾ, ਪਰ ਉਹਨਾਂ ਦਾ ਮੇਰਾ ਖਿਆਲ ਫੋਕਸ ਜਿਹੜਾ ਹੈ ਉਹ ਪੰਜਾਬੀ ਕਮਿਊਨਿਟੀ 'ਤੇ ਹੈ। ਫੋਰ ਐਗਜ਼ਾਮਪਲ, ਮੇਰੇ ਇੱਕ ਦੋਸਤ ਨੇ ਉੱਥੇ ਕਿਹਾ ਕਿ ਮੈਂ ਕੰਸਰਟ 'ਚ ਗਿਆ, ਪੰਜਾਬੀ ਕੰਸਰਟ 'ਚ ਗਿਆ ਅਤੇ ਉੱਥੇ ਕਹਿੰਦੇ ਵੀ ਬਾਥਰੂਮ ਸਾਫ਼ ਨਹੀਂ ਸੀਗੇ, ਬੱਚਿਆਂ ਨੇ ਬਾਥਰੂਮ ਗੰਦੇ ਕਰਤੇ ਹੋਏ ਸੀ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕਦੇ ਤੁਸੀਂ ਗੋਰਿਆਂ ਦੇ ਕੰਸਰਟ 'ਚ ਗਏ ਹੋ? ਮੈਂ ਗੋਰਿਆਂ ਦੇ ਕੰਸਰਟ 'ਚ ਗਿਆ, ਉੱਥੇ ਬੀਅਰ ਪੀਂਦੇ ਹੈ, ਉੱਥੇ ਹਰ ਤਰ੍ਹਾਂ ਦੀ ਸ਼ਰਾਰਤ ਚੱਲ ਰਹੀ ਹੈ। ਜਿੱਥੇ 5000 ਬੰਦਾ ਹੋ ਗਿਆ ਔਰ ਟੋਇਲਟ ਨੇ ਵੀ, ਉਹ ਸਾਫ਼ ਰਹਿ ਨਹੀਂ ਸਕਦੇ। ਸੋ ਇਹ ਤੁਸੀਂ ਬਲੇਮ ਕਰ ਰਹੇ ਹੋ ਟੀਨੇਜਰਸ ਨੂੰ ਕਿ ਸਿਰਫ ਪੰਜਾਬੀਆਂ ਨੂੰ? ਪਰ ਕਿਉਂਕਿ ਉਹਨਾਂ ਨੇ ਕਿਹਾ ਕੇਵਲ ਪੰਜਾਬੀਆਂ ਨੂੰ, ਅਤੇ ਜਿਹੜੇ ਵੀਡੀਓ ਵੀ ਬਣ ਕੇ ਅਸੀਂ ਇੱਥੇ ਆਪਸ 'ਚ ਸ਼ੇਅਰ ਕਰਦੇ ਹਾਂ ਪੰਜਾਬੀਆਂ ਦੇ ਹੀ ਸ਼ੇਅਰ ਕਰਦੇ ਹਾਂ, because ਅਸੀਂ ਪੰਜਾਬੀ ਕਮਿਊਨਿਟੀ ਤੋਂ ਹਾਂ।
ਜੀ।
ਪਰ ਐਕਚੁਅਲੀ ਉਹ ਜਨਰੇਸ਼ਨਲ ਗੈਪ ਹੈ। ਪਰ ਇਹ ਬੱਚੇ ਕਹਿੰਦੇ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਨੌਕਰੀਆਂ ਵੀ ਕਰਾਂਗੇ, ਘੁੰਮਾਂਗੇ ਵੀ, ਅਸੀਂ ਆਪਣਾ ਲਾਈਫ ਬੈਲੈਂਸ ਬਣਾ ਸਕਾਂਗੇ।
ਬੇਸਮੈਂਟਾਂ ਦੀ ਗੱਲ ਚੱਲਦੀ ਹੈ ਬਾਰ-ਬਾਰ, ਹਾਊਸਿੰਗ ਦਾ ਕ੍ਰਾਈਸਿਸ ਹੈ ਕੈਨੇਡਾ ਦੇ ਵਿੱਚ।
ਹਾਂਜੀ,
ਤੁਸੀਂ ਬਹੁਤ ਸਾਰੇ ਸ਼ਹਿਰਾਂ 'ਚ ਗਏ, ਬਹੁਤ ਸਾਰੇ ਬੱਚਿਆਂ ਨੂੰ ਮਿਲੇ ਔਰ ਉਹ ਬੇਸਮੈਂਟਾਂ ਦੇ ਓਨਰਸ ਨੂੰ ਵੀ ਮਿਲੇ, ਜਿਹ 'ਚ ਜ਼ਿਆਦਾਤਰ ਪੰਜਾਬੀ ਰਹੇ ਹੋਣਗੇ।
ਬਿਲਕੁਲ ਜੀ।
ਉਹਨਾਂ ਬੇਸਮੈਂਟਾਂ ਦੇ ਵਿੱਚ ਕੀ ਨੋਰਮਸ ਨੂੰ ਫੋਲੋ ਕੀਤਾ ਜਾਂਦਾ ਹੈ ਜਾਂ ਉਹਨਾਂ ਬੇਸਮੈਂਟਾਂ ਦੇ ਵਿੱਚ ਬੱਚੇ ਜ਼ਿਆਦਾ ਰੱਖ ਕੇ, ਜੋ ਸਾਨੂੰ ਸੁਣਨ ਚ ਆਉਂਦਾ, ਇਹ 'ਚ ਤੁਸੀਂ ਨੇੜਿਓਂ ਦੇਖ ਕੇ ਆਏ ਹੋ, ਇਹ 'ਚ ਕਿੰਨੀ ਸੱਚਾਈ ਹੈ?
ਇਸ 'ਚ ਦੇਖੋ ਜੀ, ਬੇਸਮੈਂਟ ਪ੍ਰੀ ਕੋਵਿਡ ਜਿਹੜੀ ਬੇਸਮੈਂਟ ਹੈ ਉਹ ਤਕਰੀਬਨ $900 ਦੀ ਕਿਰਾਏ 'ਤੇ ਚੜ੍ਹਾ ਦਿੰਦੇ ਸੀਗੇ। ਅੱਜ ਕੱਲ੍ਹ ਉਹ ਕਿਉਂਕਿ ਹਾਊਸਿੰਗ ਦਾ ਕ੍ਰਾਈਸਿਸ ਹੈਗਾ, ਉਸ ਕੋਈ ਸ਼ੱਕ ਨਹੀਂ ਹੈ। ਮੈਨੂੰ ਇੱਕ ਬਜ਼ੁਰਗ ਲੇਡੀ ਨੇ ਕਿਹਾ ਕਿ ਬੇਸਮੈਂਟਾਂ ਭਰੀਆਂ ਇਹਨਾਂ ਨੇ, ਗੰਦ ਪਾਇਆ ਬੇਸਮੈਂਟਾਂ 'ਚ। ਮੈਂ ਕਿਹਾ ਇਹ ਬੇਸਮੈਂਟਾਂ ਤਾਂ ਤੁਹਾਡੀਆਂ ਨੇ, ਤੁਸੀਂ ਹਾਂਜੀ, ਪੰਜਾਬੀ ਮਾਲਕ ਸੀਗੇ।
ਉਹ ਪੰਜਾਬੀ ਸੀ ਮਾਲਕ?
ਮੈਂ ਕਿਹਾ ਬੇਸਮੈਂਟਾਂ ਤੁਹਾਡੀਆਂ ਨੇ, ਤੁਸੀਂ 10 ਬੱਚੇ ਵਾੜੇ ਕਿਉਂ? ਬਈ ਜੇ 2 ਬੱਚੇ ਵਾੜਦੇ ਤੁਸੀਂ, ਤੁਹਾਨੂੰ $450 ਪਰ ਪਰਸਨ ਉਹ ਦਿੰਦਾ ਅਤੇ $900 ਬਣਨੇ ਸੀ। ਹੁਣ ਤੁਸੀਂ $500-500 ਲਈ ਜਾਂਦੇ ਹੋ 10 ਬੰਦਿਆਂ ਤੋਂ, ਅਤੇ ਤੁਸੀਂ ਪੈਸੇ ਜ਼ਿਆਦਾ 4000 ਜਾਂ $3000 ਤੱਕ ਬੇਸਮੈਂਟਾਂ ਚੜ੍ਹਾ ਰਹੇ ਹੋ। ਫਿਰ ਉਹਨਾਂ 'ਚ ਇੱਕ ਫਾਇਰ ਐਗਜ਼ਿਟ ਚਾਹੀਦੀ ਹੈ ਬੇਸਮੈਂਟ 'ਚ, ਜੋ ਮੋਸਟਲੀ ਮੈਂ ਉੱਥੇ ਦੇਖਿਆ ਹੈ ਨਹੀਂ। ਬੇਸਮੈਂਟਾਂ 'ਚ ਕਿਚਨ ਹੈ ਜਿਹੜੇ ਅਕਸਰ ਪਾਸ ਨਹੀਂ ਕਰਾਏ ਹੋਏ ਉਹਨਾਂ ਨੇ। ਉੱਥੇ ਬੇਸਮੈਂਟਾਂ 'ਚ ਅਲਾਊਡ ਹੈ ਕਿਚਨ, ਪਰ ਉਹ ਪਾਸ ਹੋਣੇ ਚਾਹੀਦੇ ਹੈ। ਉਹ ਕਿਸੇ ਨੇ ਪਾਸ ਕਰਾਏ ਆ, ਕਿਸੇ ਨੇ ਨਹੀਂ ਕਰਾਏ।
30 40 ਸਾਲ, 50 ਸਾਲ ਪਹਿਲਾਂ ਜੋ ਜਾ ਕੇ ਸੈਟਲ ਹੋ ਗਏ ਔਰ ਜੋ ਹੁਣ ਜਾ ਰਹੇ, ਉਹਨਾਂ ਦੇ ਵਿੱਚ ਇੱਕ ਤਾਂ ਉਹ ਦੂਰੀਆਂ ਨੇ ਸੋਚ ਦੇ ਲਿਹਾਜ਼ ਤੋਂ ਵੀ ਔਰ ਇਕਨੋਮਿਕ ਐਂਗਲ ਤੋਂ ਵੀ ਦੂਰੀਆਂ ਨੇ। ਦੂਜਾ ਇਹ ਹੈ ਕਿ ਤੁਸੀਂ ਨਫ਼ਰਤ, ਮੈਂ ਸ਼ਬਦ ਵਰਤੂੰਗਾ, ਨਫ਼ਰਤ ਵੀ ਕਿਸੇ ਨਾ ਕਿਸੇ ਵੇ 'ਚ ਕਰ ਰਹੇ ਹੋ ਨਵੇਂ ਜਾਂਦਿਆਂ ਨੂੰ, ਪਰ ਤੁਸੀਂ ਫਾਇਦਾ ਵੀ ਉਹਨਾਂ ਤੋਂ ਹੀ ਲੈ ਰਹੇ ਹੋ, ਚਾਹੇ ਉਹ ਬੇਸਮੈਂਟ ਦੀ ਗੱਲ ਆਉਂਦੀ ਹੈ, ਚਾਹੇ ਉਹ ਜੌਬਸ ਦੇਣ ਦੀ ਗੱਲ ਆਉਂਦੀ ਹੈ। ਜਦੋਂ ਤੁਸੀਂ ਆਪਣੇ ਆਊਟਲੈਟਸ 'ਤੇ ਉਹਨਾਂ ਨੂੰ ਜੌਬਸ ਦਿੰਦੇ ਹੋ ਤਾਂ ਉਸ ਦੇ ਵਿੱਚ ਪੇ ਕਰਨ ਦਾ ਕਿਸ ਤਰ੍ਹਾਂ ਸਿਸਟਮ ਹੁੰਦਾ ਹੈ ਪੰਜਾਬੀਆਂ ਵੱਲੋਂ ਪੰਜਾਬੀਆਂ ਨੂੰ?
ਦੇਖੋ ਜੀ, ਪੇ ਤਾਂ ਉੱਥੇ ਲਾਜ਼ ਬੜੇ ਸਟ੍ਰਿਕਟ ਹੈ ਕਿ ਮਿਨੀਮਮ ਵੇਜਸ ਤਾਂ ਦੇਣਾ ਹੀ ਪੈਂਦਾ ਉਹਨਾਂ ਨੂੰ।
ਜੀ।
15, ਅੱਜ ਕੱਲ੍ਹ 15.5 ਸ਼ਾਇਦ ਡਾਲਰ ਹੈ, ਉਹ ਤਾਂ ਦੇਣਾ ਹੀ ਪੈਂਦਾ। ਪਰ ਵਿਤਕਰਾ ਫਿਰ ਵੀ ਹੈ। ਜਿਵੇਂ ਕਿ ਮੈਂ ਇਸ ਬੁੱਕ 'ਚ ਇੱਕ ਆਪਣੇ ਟਰੱਕ ਦੇ ਸਫ਼ਰ ਦਾ ਲਿਖਿਆ ਕਿ ਮੈਂ ਪੂਰਾ ਕੈਨੇਡਾ ਕ੍ਰੋਸ ਕੀਤਾ ਟਰੱਕ 'ਤੇ। ਉਹ ਮੁੰਡਾ ਸੀਗਾ ਰੋਹਤਕ ਦਾ, ਬੜਾ ਸਿਆਣਾ ਮੁੰਡਾ, 22 ਸਾਲ ਦਾ ਮੁੰਡਾ, ਬੜਾ ਯੰਗ ਮੁੰਡਾ। ਉਹਨੇ ਉੱਥੇ ਜਾ ਕੇ ਪੰਜਾਬੀ ਸਿੱਖੀ। ਪੰਜਾਬੀ ਸਿੱਖੀ ਇਸ ਲਈ ਕਿਉਂਕਿ ਉਹ ਪੰਜਾਬੀ ਪਰਿਵਾਰ ਨਾਲ ਕੰਮ ਕਰਦਾ ਸੀ। ਹੁਣ ਜਿਹੜੀ ਟਰੱਕਿੰਗ ਕੰਪਨੀ 'ਚ ਕੰਮ ਕਰਦਾ, ਉਹਦੇ ਮਾਲਿਕ ਪੰਜਾਬੀ ਨੇ, ਅਤੇ ਉਹ ਜਦੋਂ ਕਾਲ ਸੈਂਟਰ ਫੋਨ ਕਰਦਾ ਤਾਂ ਪੰਜਾਬੀ 'ਚ ਅੱਗੇ ਗੱਲ ਕਰਨੀ ਪੈਂਦੀ ਹੈ। ਉਹਨੇ ਇੰਨੀ ਮਿਹਨਤ ਕੀਤੀ ਵੀ ਇੰਗਲਿਸ਼ ਤਾਂ ਉਹਨੇ ਸਿੱਖੀ ਹੋਈ, ਇੰਪਰੂਵ ਕੀਤੀ ਆਪਣੀ, ਨਾਲ ਪੰਜਾਬੀ ਵੀ ਸਿੱਖੀ। ਉਹ ਮੁੰਡੇ ਦਾ ਇਹ ਦੱਸਣਾ ਸੀ, ਜਿਹੜੀ ਪਹਿਲੇ ਪਰਿਵਾਰ 'ਚ ਉਹਨੇ ਕੰਮ ਕੀਤਾ, ਪੰਜਾਬੀ ਪਰਿਵਾਰ ਨੇ ਉਹਨੂੰ ਨੌਕਰੀ ਦਿੱਤੀ, ਘਰ 'ਚ ਕੰਮ ਕਰਾਉਂਦੇ ਸੀ ਅਤੇ ਉਹਨੂੰ ਪੈਸੇ ਵੀ ਚੰਗੇ ਦਿੰਦੇ ਸੀਗੇ।
ਪਰ ਉਹ 40-50 ਸਾਲ ਦੇ ਗਏ ਹੋਏ ਆ। ਉਹ ਕਹਿੰਦੇ ਰੋਟੀ ਪਾ ਕੇ ਬਾਹਰ ਬਿਠਾ ਦਿੰਦੇ ਸੀਗੇ ਵੀ ਉੱਥੇ ਖਾਓ ਜਾ ਕੇ। ਪਰ ਉਹਨਾਂ ਦੇ ਵਿਚਾਰ ਇਹੋ ਜਿਹੇ ਕਿ ਉਹ ਪੁਰਾਣੇ ਨੇ, ਉਹ ਸੋਚਦੇ ਆ ਵੀ ਅਸੀਂ ਇੰਡੀਆ 'ਚ ਉਹੋ ਜਿਹੇ ਹੀ ਹਾਂ ਜਿਵੇਂ 1970 'ਚ ਸੀਗੇ, ਵੀ ਅਸੀਂ ਉਹਨਾਂ ਤੋਂ ਕੋਈ ਪੈਸੇ ਭਾਲਦੇ ਹਾਂ, ਵੀ ਉਹ ਸਾਡੇ ਮਾਲਿਕ ਨੇ। ਅਤੇ
ਦੇਸ਼ ਬਦਲ ਗਿਆ, ਸ਼ਹਿਰ ਬਦਲ ਗਿਆ, ਸੋਚ ਨਹੀਂ ਬਦਲੀ।
ਅਭੀ ਸੋਚ ਨਹੀਂ ਬਦਲੀ ਜੀ। ਔਰ ਇਹ ਮੈਂ ਅਕਰੋਸ ਦਾ ਬੋਰਡ ਨਹੀਂ ਕਹਿਣਾ ਚਾਹੁੰਦਾ, ਮੈਂ ਸਪੈਸੀਫਾਈ ਕਰਨਾ ਚਾਹੁੰਦਾ। ਮੈਂ ਇੱਕ ਚੈਪਟਰ ਇਸ 'ਤੇ ਲਿਖਿਆ ਜਿਹੜੇ ਬਹੁਤ ਸਾਰੇ ਲੋਕ ਉਸ ਜਨਰੇਸ਼ਨ ਦੇ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਬਹੁਤ ਹੈਲਪ ਕਰ ਰਹੇ।
ਤੁਸੀਂ ਜੋ ਪੁਰਾਣੇ ਪੰਜਾਬੀ ਆਪਣੇ ਗਏ ਹੋਏ 40-50 ਸਾਲ ਪਹਿਲਾਂ, ਉਹਨਾਂ ਕੋਲ ਵੀ ਗਏ, ਉਹਨਾਂ ਨਾਲ ਵੀ ਗੱਲ ਕੀਤੀ?
ਹਾਂਜੀ ਹਾਂ, ਉਹਨਾਂ ਨਾਲ ਬਹੁਤ ਗੱਲ ਕੀਤੀ ਜੀ। ਮੈਂ ਬਰੈਂਪਟਨ ਅਤੇ ਮਿਸੀਸਾਗਾ ਦੋ ਸਬਰਬਸ ਨੇ ਉੱਥੇ, ਉਹਨਾਂ ਦੇ ਪਾਰਕਸ 'ਚ ਚਲੇ ਜਾਂਦਾ ਸੀਗਾ।
ਜੀ।
ਉੱਥੇ ਬਜ਼ੁਰਗ ਬੈਠੇ ਰਹਿੰਦੇ, ਜਦੋਂ ਧੁੱਪ ਨਿਕਲਦੀ ਹੈ, ਗ੍ਰੈਂਡ ਚਿਲਡਰਨ ਨੂੰ ਬੇਬੀ ਸਿਟਿੰਗ ਕਰ ਰਹੇ ਹੁੰਦੇ ਆ, ਉੱਥੇ ਮਿਲ ਜਾਂਦੇ ਆ ਔਰ ਬਹੁਤ ਵਿਲਿੰਗਲੀ ਉਹ ਹੱਸ ਕੇ ਗੱਲ ਕਰਦੇ ਆ। ਕੁਛ ਬੰਦੇ ਇੰਨੇ ਜ਼ਿਆਦਾ ਟੌਕਸਿਕ ਲੱਗੇ ਕਿ ਵੀ ਇਹ ਵੜਨ ਨਹੀਂ ਦੇਣੇ ਚਾਹੀਦੇ ਪੰਜਾਬੀ। ਇੱਕ ਲੇਡੀ ਨੇ ਤਾਂ ਇੱਥੇ ਤੱਕ ਕਿਹਾ ਵੀ ਸਪਾਊਸ ਵੀਜ਼ਾ ਅਲਾਊ ਨਹੀਂ ਹੋਣਾ ਚਾਹੀਦਾ।
ਉਹ ਕਿਉਂ?
ਮੈਂ ਉਹ ਸਮਝ ਨਹੀਂ ਸਕਿਆ ਉਹਨਾਂ ਦਾ, ਕਹਿੰਦੇ ਵੀ ਇਹ ਮਿਸਯੂਜ਼ ਹੋ ਜਾਂਦਾ। ਮੈਂ ਕਿਹਾ ਜੀ ਮਿਸਯੂਜ਼ ਤਾਂ ਹਰ ਰੂਲ ਦਾ ਕਿਤੇ ਨਾ ਕਿਤੇ ਹੋਏਗਾ, ਪਰ ਜੇ ਬੰਦ ਕਰ ਦੋਗੇ, ਜਿਹੜੀ ਕੁੜੀ ਇੱਥੇ ਆ ਗਈ ਉਹਦਾ ਹਸਬੈਂਡ ਉੱਥੇ ਹੈਗਾ, ਉਹ ਕਿਵੇਂ ਲੈ ਕੇ ਆਊਗੀ? ਜਾਂ ਕੋਈ ਮੁੰਡਾ ਆ ਗਿਆ, ਉਹਦੀ ਵਾਈਫ ਉੱਥੇ ਰਹਿ ਗਈ, ਉਹਨੇ ਸਟਰਗਲ ਕਰਕੇ ਆਪਣਾ PR ਇੱਥੇ ਲੈ ਲਿਆ, ਹੁਣ ਆਪਣੀ ਵਾਈਫ ਨੂੰ ਨਾ ਲਿਆ ਸਕੇ ਜੇ ਸਪਾਊਸ ਵੀਜ਼ਾ ਹੀ ਨਹੀਂ ਹੈ, ਫਿਰ ਕਿਵੇਂ ਲੈ ਕੇ ਆਊਗਾ?
ਉਹਨਾਂ ਦੇ ਤਾਂ ਆਪਣੇ ਤਰਕ ਹੋਣਗੇ ਨਾ ਕਿ ਸਾਨੂੰ ਕਿਉਂ ਇਹਨਾਂ ਨਵੇਂ ਬੱਚਿਆਂ ਤੋਂ ਜਾਂ ਨਵੇਂ ਆਉਣ ਵਾਲੇ ਲੋਕਾਂ ਤੋਂ ਪਰੇਸ਼ਾਨੀ ਹੈਗੀ ਹੈ।
ਹਾਂਜੀ, ਉਹਨਾਂ ਦੇ ਬਿਲਕੁਲ ਤਰਕ ਸੀਗੇ ਔਰ ਮੈਂ ਉਹਨਾਂ ਨਾਲ ਡਿਸਕਸ ਵੀ ਕੀਤਾ। ਕਹਿੰਦੇ ਜੀ ਇਹ ਕਰਪਸ਼ਨ ਲੈ ਕੇ ਆਉਂਦੇ ਇੱਥੇ।
ਹੂੰ
ਮੈਂ ਕਿਹਾ ਜੀ ਕਰਪਸ਼ਨ ਦੱਸੋ ਕਿਵੇਂ ਲੈ ਕੇ ਆਉਂਦੇ ਆ? ਉਹ ਕਹਿਣ ਲੱਗੇ ਇਹ ਬਰਾਈਬ ਕਰਕੇ ਜੋਬਸ ਲੈਂਦੇ ਆ।
ਹੂੰ
ਮੈਂ ਕਿਹਾ ਕਿਹਨੂੰ ਬਰਾਈਬ ਕਰਦੇ? ਕਹਿੰਦੇ ਸੁਪਰਵਾਈਜ਼ਰ ਨੂੰ। ਮੈਂ ਕਿਹਾ ਸੁਪਰਵਾਈਜ਼ਰ ਤਾਂ ਬੱਚਾ ਨਹੀਂ ਹੈ, ਨਵਾਂ ਇਮੀਗ੍ਰੈਂਟ ਤਾਂ ਨਹੀਂ ਹੈ।
ਹੂੰ
ਸੁਪਰਵਾਈਜ਼ਰ ਤਾਂ ਕੋਈ ਜਿਹੜਾ 10-12 ਸਾਲ ਦਾ ਇੱਥੇ ਹੈਗਾ ਉਹੀ ਸੁਪਰਵਾਈਜ਼ਰ ਬਣ ਸਕਦਾ, ਉਹ ਤਾਂ ਤੁਸੀਂ ਹੋ।
ਹੂੰ
ਅਤੇ ਫਿਰ ਤੁਸੀਂ ਐਕਸੈਪਟ ਕਰ ਰਹੇ ਹੋ ਤਾਂ ਹੀ ਲੈ ਰਹੇ, ਚਾਹੇ ਤੁਸੀਂ ਹੋ ਜਾਂ ਕੋਈ, ਚਾਹੇ ਉਹ ਕਹਿੰਦੇ ਤੂੰ ਵਿਗਾੜ ਰਹੇ ਹੈ ਇਹ ਬੱਚੇ।
ਹੂੰ ਹੂੰ।
ਮੈਂ ਕਿਹਾ ਵੀ ਉਹ ਬੱਚੇ ਲੈਣ ਵਾਲੇ ਨੂੰ ਤੁਸੀਂ ਕਹਿ ਰਹੇ ਹੋ ਸਾਫ਼ ਹੈ, ਉਹ ਜਿਹਨੂੰ ਦੇਣੀ ਪੈ ਰਹੀ ਹੈ bribe to get a job, ਉਹਨੂੰ ਤੁਸੀਂ ਕਹਿੰਦੇ ਹੋ ਕਰਪਟ ਹੈ। ਸੋ ਇਹੋ ਜਿਹੇ ਤਰਕ ਉਹਨਾਂ ਦੇ ਸੀਗੇ, ਪਰ ਉਹ ਤਰਕ ਮੈਨੂੰ ਜ਼ਿਆਦਾ ਸਟਰੋਂਗ ਲੱਗੇ ਨਹੀਂ।
ਤੁਸੀਂ ਇੱਥੋਂ ਬੱਚਾ ਤਾਂ ਭੇਜ ਦਿੰਦੇ ਹੋ ਕਿ ਫਲਾਂ ਉੱਥੇ ਭੂਆ ਰਹਿੰਦੀ ਹੈ, ਉੱਥੇ ਮਾਸੀ ਰਹਿੰਦੀ ਹੈ, ਉੱਥੇ ਤਾਏ ਦਾ ਮੁੰਡਾ ਰਹਿੰਦਾ ਹੈ, ਉਹਨਾਂ ਕੋਲ ਜਾ ਕੇ ਰਹਿ ਲਈ, ਸੌਖੇ ਰਹੋਗੇ। ਇਹ ਸੌਖੇ ਰਹਿੰਦੇ ਵੀ ਹੈ ਲੋਕ ਜਾਂ ਨਹੀਂ ਰਹਿੰਦੇ? ਬੱਚਿਆਂ ਨਾਲ ਗੱਲ ਕਰਕੇ ਕੀ ਸਮਝ ਆਇਆ?
ਪਲੀਜ਼ ਆਪਣੇ ਬੱਚਿਆਂ ਨੂੰ ਜ਼ਿਆਦਾ ਟਰਸਟ ਕਰੋ, ਉਹਨਾਂ 'ਤੇ ਇਤਬਾਰ ਕਰੋ। ਉਹਦਾ ਕਾਰਨ ਇਹ ਹੈ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ 'ਤੇ ਦੱਸਦਾ ਵੀ ਇੱਕ ਮੇਰੇ ਉੱਥੇ ਬੱਚੀ ਸੀਗੀ, ਉਹਦੇ ਬਾਰੇ ਮੈਂ ਕਿਤਾਬ 'ਚ ਲਿਖਿਆ, ਜਿਹੜੀ ਆਪਣੇ ਖਰਚੇ 'ਤੇ ਏਰੋਨੋਟੀਕਲ ਇੰਜੀਨੀਅਰਿੰਗ ਕਰ ਰਹੀ ਹੈ। ਉਹਦੀ ਕਲਾਸ ਹੋਰ ਕੁੜੀ ਸੀਗੀ ਜਿਹੜੀ ਬਰੈਂਪਟਨ ਰਹਿੰਦੀ ਹੈ, ਇਹ ਰਹਿੰਦੇ ਟੋਰਾਂਟੋ ਯੂਨੀਵਰਸਿਟੀ 'ਚ, ਟੋਰਾਂਟੋ ਡਾਊਨਟਾਊਨ 'ਚ ਹੈ। ਉਹਨੇ ਕਮਰਾ ਲਿਆ, ਉਹਨੇ ਉਸ ਕੁੜੀ ਨੂੰ ਕਿਹਾ ਵੀ ਤੂੰ ਮੇਰੇ ਕਮਰੇ 'ਚ ਸ਼ਿਫਟ ਕਰ ਜਾ, ਕਿਰਾਇਆ ਅੱਧਾ ਅੱਧਾ ਕਰ ਲਾਂਗੇ, ਸੌਖੇ ਰਵਾਂਗੇ, ਨਾਲੇ ਤੇਰਾ ਟਰੈਵਲਿੰਗ ਬਚ ਜੂਗੀ। ਬਰੈਂਪਟਨ ਤੋਂ ਘੰਟਾ ਸਵਾ ਘੰਟਾ ਲੱਗ ਜਾਂਦਾ ਆਉਂਦੇ ਹੋਏ।
ਹੂੰ
ਅਤੇ ਉਹ ਕਹਿੰਦੀ ਮੇਰੇ ਘਰਦਿਆਂ ਨੇ ਨਹੀਂ ਆਉਣ ਦੇਣਾ। ਘਰਦੇ ਕਿੱਥੇ ਨੇ? ਉਹ ਬਾਹਰ ਪੰਜਾਬ 'ਚ ਬੈਠੇ ਆ। ਕਹਿੰਦੇ ਕਿਉਂ? ਕਹਿੰਦੇ ਉਹ ਭੂਆ ਕੋਲ ਬੈਠੀ ਆ। ਉਹ ਕਹਿੰਦੇ ਭੂਆ ਕੋਲ ਰਹਿ। ਉਹ ਕਹਿੰਦੇ ਉਹਨਾਂ ਨੂੰ ਸਮਝਾ। ਖੈਰ ਜੀ ਗੱਲ ਗੁੱਲ ਹੋਈ, ਉਹ ਕਹਿੰਦੇ ਚੱਲ, ਪਹਿਲਾਂ ਤਾਂ ਪੇਰੈਂਟਸ ਨੇ ਕਿਹਾ ਵੀ ਭੂਆ ਕੋਲ ਹੀ ਰਹੀ ਚੱਲ, ਕਿਉਂ ਨਹੀਂ ਕਰਦੀ, ਐ ਨਹੀਂ ਕਰਦੀ। ਹੁਣ ਉਹਨੇ ਕਿਹਾ ਚੱਲ ਭੂਆ ਜੇ ਦੇਖ ਜੇਗੀ ਤਾਂ ਭੂਆ ਮਨਜ਼ੂਰ ਕਰ ਦੇਗੀ ਤਾਂ ਚੱਲ ਜਾਓ।
ਉਹ ਕਹਿੰਦੇ ਭੂਆ ਉਹਦੀ ਆਈ, ਕਮਰਾ ਦੇਖਦੇ ਹੀ, ਕਮਰੇ ਤੋਂ ਪਹੁੰਚਣ ਤੋਂ ਪਹਿਲਾਂ ਹੀ ਨੁਕਸ ਕੱਢਣ ਲੱਗ ਗਈ ਵੀ ਇਸ ਦਾ ਆਹ ਠੀਕ ਨਹੀਂ, ਆਹ ਠੀਕ ਨਹੀਂ, ਕਮਰੇ ਸਾਰੇ ਨੁਕਸ ਕੱਢਤੇ ਤੇ ਮੈਂ ਰਿਅਲਾਈਜ਼ ਕਰ ਲਿਆ ਵੀ ਆਉਣ ਨਹੀਂ ਦੇਣਾ ਚਾਹੁੰਦੇ। ਮੈਂ ਕਿਹਾ ਉਹਨਾਂ ਦਾ ਕੀ ਇੰਟਰਸਟ ਹੈ? ਉਹ ਕਹਿੰਦੇ ਜੀ ਉਹ ਆਪਣੇ $600 ਉਸ ਤੋਂ ਕਿਰਾਇਆ ਲੈਂਦੇ ਆ ਤੇ ਉਹਦੇ ਪੇਰੈਂਟਸ 'ਤੇ ਅਹਿਸਾਨ ਕਰਦੇ ਆ ਕਿ ਦੇਖੋ ਵੀ ਅਸੀਂ ਇਹ ਕਮਰਾ $900 'ਤੇ ਦੇ ਸਕਦੇ ਹਾਂ, 900 ਘੱਟ 'ਚ ਰੱਖੀ ਹੋਈ ਵੀ ਇਹ ਕਮਰਾ $900 'ਤੇ ਚੜ੍ਹਦਾ ਸੀਗਾ, ਅਸੀਂ ਤਾਂ 600 ਲੈਂਦੇ।
ਤੁਹਾਡੀ ਕੁੜੀ ਰੱਖੀ ਹੋਈ ਆਪਣੇ ਕੋਲ, ਰੱਖੀ ਵੀ ਹੋਈ ਔਰ ਘੱਟ 'ਚ ਵੀ ਰੱਖੀ ਹੋਈ ਹੈ।
ਮੈਂ ਕਿਹਾ ਚੜ੍ਹਦਾ ਸੀ? ਕਹਿੰਦੇ ਨਹੀਂ, ਉਹਨੂੰ ਬੇਸਮੈਂਟ ਤਾਂ ਉਹਨਾਂ ਨੇ ਚੜ੍ਹਾਈ ਹੋਈ ਹੋਈ ਹੈ, ਉਹ ਤਾਂ ਆਪਣੇ ਘਰ ਉੱਪਰਲਾ ਕਮਰਾ ਜਿਹੜਾ ਵੈਸੇ ਕੋਈ ਕਿਰਾਏ 'ਤੇ ਨਹੀਂ ਲੈਂਦਾ ਉਹ ਦਿੱਤਾ ਹੋਇਆ ਉਹਨਾਂ ਨੇ। ਅਤੇ ਉਹ ਕਹਿੰਦੇ ਉਹ ਵੀ ਉਹਦੇ ਨਾਲ ਬੇਟੀ ਨਾਲ ਸ਼ੇਅਰ ਕਰਦੀ ਹੈ, ਇਹ $600 ਵੀ ਦਿੰਦੀ ਹੈ, ਪਰ $600 ਤੋਂ ਜ਼ਿਆਦਾ ਇੰਪੋਰਟੈਂਟ ਉਹਨੂੰ ਕੀ ਹੈ ਵੀ ਉਹ ਜਦੋਂ ਰੋਟੀ ਬਣਨੀ ਹੋ ਉਹਨੂੰ ਕਹਿ ਦਿੰਦੀ ਆਟਾ ਗੁੰਨ ਦੇ, ਆਹ ਫਲਾਣਾ ਕੰਮ ਕਰਦੇ, ਉਹਨੂੰ ਯੂਜ਼ ਵੀ ਕਰ ਰਹੀ ਹੈ। ਜਾਂ ਕਦੇ ਬੱਚੇ ਛੋਟੇ ਹੈ, ਬੱਚੇ ਘਰ 'ਚ ਛੱਡ ਕੇ ਜਾਣੇ ਤਾਂ ਉਹਦੇ ਸਿਰ 'ਤੇ ਛੱਡ ਕੇ ਆਪ ਕੰਮ ਕਰੇ। ਭੂਆ ਨੂੰ ਉਹਦੀ ਐਡਵਾਂਟੇਜ ਹੈ, ਡਿਸਐਡਵਾਂਟੇਜ ਕੋਈ ਨਹੀਂ ਗੀ, ਅਤੇ ਉਹ ਤਾਂ ਨਹੀਂ ਚਾਹੁੰਦੀ ਵੀ ਲੱਭੇ ਜਾਏ, ਪਰ ਕਿਉਂਕਿ ਪੇਰੈਂਟਸ ਨਹੀਂ ਟਰਸਟ ਕਰ ਰਹੇ।
ਇੰਡੀਆ 'ਚ ਬੈਠਾ ਪੇਰੈਂਟਸ 'ਚ।
ਹਾਂਜੀ, ਉਹ ਟਰਸਟ ਨਹੀਂ ਕਰ ਰਿਹਾ ਬੱਚੇ ਨੂੰ ਕਿ ਬੱਚਾ ਵਿਗੜ ਜੂਗਾ, ਬੱਚਾ ਵਿਗੜ ਜੂਗਾ। ਬੱਚਾ ਤਾਂ ਤੁਹਾਡਾ ਚੰਡੀਗੜ੍ਹ ਵੀ ਵਿਗੜ ਜਾਏਗਾ ਜੇ ਵਿਗੜਨ ਵਾਲਾ ਹੋਇਆ ਤਾਂ। ਮੇਰੀ ਬੇਟੀ ਦਿੱਲੀ ਪੜ੍ਹਨ ਗਈ ਸੀਗੀ ਬਹੁਤ ਸਾਲ ਪਹਿਲਾਂ, ਅਤੇ ਮੈਨੂੰ ਆ ਗਏ ਸੀਗੇ ਰਿਸ਼ਤੇਦਾਰ, ਕਹਿੰਦੇ ਭਾਜੀ ਉੱਥੇ ਨਾ ਭੇਜੋ ਦਿੱਲੀ। ਮੈਂ ਕਿਹਾ ਜੀ ਕਿਉਂ? ਕਹਿੰਦੇ ਬੱਚਾ ਵਿਗੜ ਜੂਗਾ। ਮੈਂ ਕਿਹਾ ਜੀ ਬੱਚੇ ਤਾਂ ਮੈਂ ਚੰਡੀਗੜ੍ਹ ਵੀ ਵਿਗੜਦੇ ਦੇਖੇ, ਮੈਂ ਚੰਡੀਗੜ੍ਹ ਨੂੰ ਦਿੱਲੀ ਕਿਉਂ ਨਾ ਟਰਸਟ ਕਰਾਂ ਬੱਚੇ ਨੂੰ। ਅਤੇ ਮੇਰੀ ਦਰਖਾਸਤ ਪੇਰੈਂਟਸ ਨੂੰ ਇਹ ਹੈ ਕਿ ਆਪਣੀ ਮਿਹਨਤਾਂ ਕਰਕੇ ਕਿਰਾਏ ਦੇ ਰਹੇ ਬੱਚੇ, ਉਹ ਕੁੜੀ ਪੜ੍ਹ ਵੀ ਰਹੀ ਹੈ, ਜੋਬ ਵੀ ਕਰ ਰਹੀ ਹੈ, ਖਰਚਾ ਵੀ ਕੱਢ ਰਹੀ ਹੈ, ਅਤੇ ਉਹਨੂੰ ਇੰਨਾ ਕੁ ਤਾਂ ਉਸ 'ਤੇ ਟਰਸਟ ਕਰੋ ਕਿ ਵੀ ਉਹ ਆਪਣੀ ਡਿਸੀਜਨ ਆਪ ਲੈ ਸਕੇ।
ਇਹ ਵੀ ਕਈ ਲੋਕ ਕਹਿੰਦੇ ਨਜ਼ਰ, ਇਹ 'ਚ ਸੱਚਾਈ ਕਿੰਨੀ ਹੈ ਸਾਨੂੰ ਨਹੀਂ ਪਤਾ, ਕਿ ਕੁੜੀਆਂ ਦੇਹ ਵਪਾਰ ਦੇ ਵਰਗੇ ਇਸ ਤਰ੍ਹਾਂ ਦੇ ਕੰਮਾਂ 'ਚ ਵੀ ਪੈ ਜਾਂਦੀਆਂ ਆਪਣਾ ਖਰਚਾ ਪੂਰਾ ਕਰਨ ਲਈ ਜਾਂ ਪਿੱਛੇ ਪੈਸਾ ਭੇਜਣ ਦੇ ਲਈ। ਇਹ 'ਚ ਤੁਸੀਂ ਜੋ ਆਪਣਾ ਐਕਸਪੀਰੀਅੰਸ ਕੁਝ ਲਿਆ, ਕੁਝ ਗੱਲ ਸਮਝ ਆਈ ਇਹਦੇ ਵਿੱਚ?
ਹਾਂਜੀ, ਇਸ 'ਚ ਕੁਛ ਸੱਚਾਈ ਤਾਂ ਕੁਛ ਹੈ, ਪਰ ਇੰਨੀ ਨਹੀਂ ਜਿੰਨੀ ਅਸੀਂ ਉਹਨੂੰ ਹਾਈਲਾਈਟ ਕਰ ਦਿੰਦੇ ਬਈ ਜਦੋਂ ਪਹਿਲਾਂ ਤਾਂ ਉਹਨਾਂ ਪੇਰੈਂਟਸ ਬਾਰੇ ਕਵਾਂ ਜਿਹੜੇ ਜਾਂਦੇ ਹੀ ਬੱਚੇ ਨੂੰ ਕਹਿੰਦੇ ਪੈਸਾ ਭੇਜ, ਉਹ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਬੱਚੇ 'ਤੇ।
ਜੀ।
ਬੱਚੇ ਨੂੰ ਜੇ ਭੇਜਣਾ ਤਾਂ ਇਹ ਮੰਨ ਕੇ ਚੱਲੋ ਵੀ 4 ਸਾਲ ਉਹਨੂੰ ਬੱਚੇ ਨੂੰ ਲੱਗ ਜਾਣਗੇ ਸੈਟਲ ਹੋਣ ਲਈ, ਔਰ ਉਹ ਪੈਸੇ ਰਾਹ ਸਿਰ 'ਤੇ ਭੇਜ ਵੀ ਸਕੂਗਾ। ਭੇਜਦੇ ਆ ਬੱਚੇ, ਬੱਚਿਆਂ ਨੂੰ ਬਹੁਤ ਫਿਕਰ ਆਪਣੇ ਪੇਰੈਂਟਸ ਦੀ, ਪਰ ਜਿੱਦਣ ਜਾਂਦੇ ਹੀ ਭੇਜਣ ਦੀ ਕਰਦੇ ਆ, ਫਿਰ ਉਹ 20 ਘੰਟੇ ਦੀ ਜੋਬ ਦੀ ਜਗ੍ਹਾ 40 ਘੰਟੇ ਜੋਬ ਕਰਦਾ ਔਰ ਫਿਰ ਪੜ੍ਹਾਈ ਉਹਦੀ ਹੁੰਦੀ ਨਹੀਂ, ਹੈਲਥ ਵੀ ਖਰਾਬ ਕਰਦਾ।
ਔਰ ਹੈਲਥ ਵੀ ਖਰਾਬ ਕਰਦਾ।
ਔਰ ਕਈ ਬੱਚਿਆਂ 'ਤੇ ਇੰਨਾ ਪ੍ਰੈਸ਼ਰ ਆ ਜਾਂਦਾ, ਜਿਵੇਂ ਕੁਛ ਕਹਿੰਦੇ ਵੀ ਗਲਤ ਕੰਮਾਂ 'ਚ ਪੈ ਗਈਆਂ ਕੁੜੀਆਂ, ਮੁੰਡੇ ਵੀ, ਮੁੰਡੇ ਕਈ ਵਾਰ ਕ੍ਰਾਈਮ 'ਚ ਪੈ ਜਾਂਦੇ ਆ, ਕਈ ਵਾਰ ਡਰੱਗਸ ਦੀ ਤਸਕਰੀ 'ਚ ਪੈ ਜਾਂਦੇ ਆ ਕਿ ਯਾਰ ਉਹ ਕੋਈ ਉਹਨੂੰ ਲਾਲਚ ਇਹ ਦਿੰਦਾ ਕਿ ਤੇਰੇ ਫਾਦਰ ਦੇ ਗਹਿਣੇ ਪਾਈ ਹੋਈ ਹੈ ਜ਼ਮੀਨ, ਤੇਰੇ ਪਿਓ ਦੀ ਇੱਕ ਵਾਰੀ 'ਚ ਨਿਕਲ ਜੂਗੀ, ਵੀ ਉੱਥੋਂ 10 ਲੱਖ ਰੁਪਇਆ ਚੱਕ ਲਾਂਗੇ। ਉਹ ਉਸ ਲਾਲਚ ਆ ਕੇ ਵਿਚਾਰਾ ਉਹੋ ਜਿਹੇ ਵੀ ਕੰਮਾਂ 'ਚ ਪੈ ਜਾਂਦਾ, ਤਾਂ ਉਹਨੂੰ ਇਹ ਪ੍ਰੈਸ਼ਰ ਪੇਰੈਂਟਸ ਨਾ ਪਾਉਣ। ਪਰ ਜਿੱਥੇ ਗੱਲ ਆਈ ਦੇਹ ਤਸਕਰੀ ਦੀ, ਉਹ ਇਹ ਹੈ ਕਿ this is a reality ਹਰ ਜਗ੍ਹਾ 'ਤੇ, ਚੰਡੀਗੜ੍ਹ 'ਚ ਵੀ ਇਹ ਹੋ ਰਿਹਾ ਹੈ, ਹਰ ਸ਼ਹਿਰ ਜਿੱਥੇ ਵੀ 30,000 ਟੀਨੇਜਰਸ ਹੋਣਗੇ ਉੱਥੇ ਹਰ ਤਰ੍ਹਾਂ ਦਾ ਕੰਮ ਹੋਊਗਾ, but this is not the majority.
4,500 ਤੋਂ ਲੈ ਕੇ 5000 ਕਿਲੋਮੀਟਰ ਤੱਕ ਟਰੱਕਾਂ 'ਚ ਸਫ਼ਰ ਕੀਤਾ ਇਹ ਜਾਣਨ ਲਈ ਕਿ ਟਰੱਕਰਸ ਦੀ ਜ਼ਿੰਦਗੀ ਉੱਥੇ ਕਿਵੇਂ, ਜਿਹ 'ਚ ਖਾਸ ਕਰ ਪੰਜਾਬੀ ਨੇ। ਟਰੱਕਿੰਗ ਇੰਡਸਟਰੀ ਦੇ ਵਿੱਚ The Brown Goras of Brampton ਕਿੱਥੇ ਫਿੱਟ ਹੁੰਦੇ ਨੇ?
ਮੇਰੇ ਖਿਆਲ ਬਹੁਤ ਅੱਛਾ ਆਪੋਜ਼ਿਟ ਐਗਜ਼ਾਮਪਲ ਹੈ ਜੀ ਟਰੱਕਿੰਗ ਇੰਡਸਟਰੀ। ਉਹ ਯੂਨੀਫਾਰਮ ਕਰ ਰਹੇ, ਮਿਲਾ ਰਹੇ ਹੈ ਦੋਨੋਂ ਜਨਰੇਸ਼ਨ ਨੂੰ। ਉੱਥੇ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੇ ਹੈ, ਇੱਕ ਦੂਜੇ ਦੀ ਇੱਜ਼ਤ ਕਰ ਰਹੇ, ਚਾਹੇ ਛੋਟਾ ਹੋਏ ਚਾਹੇ ਵੱਡਾ ਹੋਏ। ਇਹ ਤਾਂ ਬਹੁਤ ਅੱਛਾ ਉਦਾਹਰਣ ਹੈ ਕਿ ਇਹੋ ਜਿਹੀ ਜਿੱਥੇ ਉਹ ਮਿਲ ਕੇ ਕੰਮ ਕਰ ਰਿਹਾ, ਕੋਈ ਕਿਸੇ ਦਾ ਵਿਤਕਰਾ ਨਹੀਂ।
ਜਿਹੜੀਆਂ ਕੋਠੀਆਂ ਦੁਆਬੇ ਤੁਸੀਂ ਜਾ ਕੇ ਦੇਖ ਲਓ ਜਾਂ ਅੰਮ੍ਰਿਤਸਰ ਵਾਲੇ ਇਲਾਕੇ 'ਚ ਜਾ ਕੇ ਦੇਖੋ, ਕੋਠੀਆਂ ਕੋਠੀਆਂ ਬਣੀਆਂ ਤਾਂ ਬਹੁਤ ਸੋਹਣੀਆਂ ਨੇ, ਰਹਿੰਦਾ ਕੋਈ ਨਹੀਂ, ਪਰ ਉਹ ਬਣਾਉਣ ਵਾਲੇ ਉਹੀ ਲੋਕ ਨੇ ਜਿਹੜੇ ਕਿ ਕਈ ਦਹਾਕੇ ਪਹਿਲਾਂ ਕੈਨੇਡਾ ਜਾਂ ਕਿਸੇ ਹੋਰ ਦੇਸ਼ ਮੂਵ ਹੋ ਗਏ। ਤੇ ਉਹਨਾਂ ਦਾ ਕੀ ਰਿਲੇਸ਼ਨ ਤੁਸੀਂ ਦੇਖਦੇ ਹੋ?
ਉਹ ਬਹੁਤ ਇੰਪੋਰਟੈਂਟ ਰਿਲੇਸ਼ਨ ਹੈ ਜੀ, ਔਰ ਇਹ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਉਹਨਾਂ ਨੇ ਕਿਉਂ ਉਹ ਕੋਠੀਆਂ ਬਣਾਈਆਂ। ਉਹ ਜ਼ਿਆਦਾਤਰ ਜਿਹੜਾ ਤਬਕਾ ਪਹਿਲਾਂ ਗਿਆ ਸੀ ਇੱਥੋਂ, ਬਹੁਤ ਜ਼ਿਆਦਾ ਜ਼ਮੀਨ ਉਹਨਾਂ ਕੋਲ ਹੈ ਨਹੀਂ ਸੀਗੀ ਜਾਂ ਥੋੜ੍ਹਾ ਕਮਜ਼ੋਰ ਤਬਕਾ ਉਹ ਸੀਗਾ, ਅਤੇ ਉਹਨਾਂ ਨੇ ਆਪਣੇ ਖਾਸ ਤੌਰ 'ਤੇ ਆਪਣੇ ਕਾਸਟ ਦਾ ਬੜਾ ਰਹਿੰਦਾ ਜੀ ਵੀ ਕੋਈ ਕਾਸਟ ਨੂੰ ਉੱਚੀ ਨੀਵੀਂ ਅਸੀਂ ਕਹਿੰਦੇ ਹਾਂ, ਅਤੇ ਜਿਹੜਾ ਕੋਈ ਉਹਨਾਂ ਕਾਸਟ ਤੋਂ ਗਿਆ, ਉਹਨੇ ਜਾ ਕੇ ਉੱਥੇ ਪੈਸੇ, ਮਿਹਨਤਾਂ ਬਹੁਤ ਕੀਤੀਆਂ, ਪੈਸੇ ਬਣਾਏ, ਘਰ ਬਣਾ ਲਏ, ਪਰ ਆਪਣੇ ਘਰ ਬਣਾਉਣ ਤੋਂ ਪਹਿਲਾਂ ਇੱਥੇ ਕੋਠੀਆਂ ਬਣਾਈਆਂ। ਆਪਣੇ ਪੇਰੈਂਟਸ ਨੂੰ ਵੱਡੀਆਂ ਕੋਠੀਆਂ ਬਣਾ ਕੇ ਇਸ ਲਈ ਦਿੱਤੀਆਂ ਕਿ ਉਹ ਜ਼ਮੀਨਦਾਰਾਂ ਨੂੰ ਦਿਖਾਉਣਾ ਚਾਹੁੰਦੇ ਸੀਗੇ ਕਿ ਤੁਸੀਂ ਸਾਡੀ ਮਾਂ ਨੂੰ, ਸਾਡੇ ਪਿਓ ਨੂੰ ਜ਼ਲੀਲ ਕੀਤਾ ਇੰਨੇ ਇੰਨੇ ਸਾਲ, ਇੰਨੀਆਂ ਜਨਰੇਸ਼ਨਸ, ਉਹ ਇੱਕ ਜਨਰੇਸ਼ਨ ਦਾ ਬੈਗੇਜ ਨਹੀਂ, ਉਹ ਕਈ ਜਨਰੇਸ਼ਨ ਦਾ ਬੈਗੇਜ ਹੈ ਕਿ ਤੁਸੀਂ ਉਹਨਾਂ ਨੂੰ ਜ਼ਲੀਲ ਕੀਤਾ ਅਤੇ ਅਸੀਂ ਹੁਣ ਤੁਹਾਡੇ ਤੋਂ ਵੱਡੇ ਹੋ ਗਏ। ਉਹ ਕੋਠੀਆਂ ਦਾ ਮਕਸਦ ਇਹ ਆ। ਜ਼ਿਆਦਾਤਰ ਉਹ ਪੇਰੈਂਟਸ ਵੀ ਉਹ ਬਾਅਦ ਚੋਂ ਉੱਥੇ ਲੈ ਗਏ, ਪਰ ਉਹ ਕੋਠੀਆਂ ਇੱਥੇ ਖਾਲੀ ਪਈਆਂ। ਪਰ ਉਹ ਬਹੁਤ ਵੱਡੀ ਸਟੇਟਮੈਂਟ ਹੈ ਸਾਡੀ, I think ਸਾਡੀ ਕਾਸਟ ਵਾਰ ਦੀ ਵੀ ਇੱਕ ਸਟੇਟਮੈਂਟ ਹੈਗੀ ਆ ਉਹ, ਕਿ ਉਹ ਕਈ ਜਨਰੇਸ਼ਨ ਨਾਲ ਉਹ ਦੇਖਦੇ ਆ ਰਹੇ ਸੀ ਵੀ ਸਾਡੇ 'ਤੇ ਇਹ ਜ਼ਲੀਲ ਹੋ ਰਹੇ ਆ ਸਾਡੇ ਪੇਰੈਂਟਸ, ਔਰ ਆਪਣੀ ਮਾਂ ਨੂੰ ਕਿਸੇ ਨੂੰ ਤੂੰ ਤੜਾਕ ਕਰਦੇ ਦੇਖਦਾ।
ਵੀ ਪਿੰਡ 'ਚ ਆਪਣਾ ਨੱਕ ਉੱਚਾ ਰੱਖਣਾ ਤਾਂ ਮੈਂ ਭਾਵੇਂ ਕੋਠੀ ਬਣਾਉਣੀ ਹੈ ਪਰ ਖਾਲੀ ਛੱਡਣੀ ਹੈ।
ਖਾਲੀ ਚਾਹੇ ਛੱਡਦਾ ਔਰ ਉਸ ਬਣਾਉਣੀ ਉਸ ਤੋਂ ਜ਼ਮੀਨਦਾਰ ਤੋਂ ਉੱਚੀ ਹੈ।
ਜੋ ਕੈਨੇਡਾ ਦਾ ਮੀਡੀਆ ਹੈ, ਉਸ ਨੂੰ ਔਨ ਕੌਣ ਲੋਕ ਕਰਦੇ, ਉਸ 'ਚ ਸੇ ਕਿਹਦੀ ਹੈ, ਕਿਸ ਕਮਿਊਨਿਟੀ ਦੀ ਹੈਗੀ, ਔਰ ਜੋ ਬੱਚੇ ਇੱਥੋਂ ਗਏ ਹੈ, ਉਹ ਮੀਡੀਆ ਕਿਸ ਤਰ੍ਹਾਂ ਆਪਣਾ ਰੋਲ ਨਿਭਾ ਰਿਹਾ ਉੱਥੇ?
ਇਸ 'ਤੇ ਨਾ ਜੀ ਮੀਡੀਆ 'ਤੇ ਮੈਂ ਇੱਕ ਚੈਪਟਰ ਇਸ ਬੁੱਕ 'ਚ ਲਿਖਿਆ, ਤੁਸੀਂ ਦੇਖਿਆ ਹੋਣਾ, ਅਤੇ ਉਹਦਾ ਕਾਰਨ ਇਹ ਹੈ ਕਿ ਮੀਡੀਆ ਤੁਹਾਨੂੰ ਥੋੜ੍ਹਾ ਰਿਸਪੋਂਸੀਬਲ ਹੋਣਾ ਪੈਣਾ। ਪੰਜਾਬੀ ਮੀਡੀਆ ਜ਼ਿਆਦਾ ਫੋਕਸ ਕਰ ਰਿਹਾ ਹੈ, ਕੈਨੇਡੀਅਨ ਪੰਜਾਬੀ ਮੀਡੀਆ ਜਾਂ social media is focusing on the wrong doing of some people, ਕਿ ਕੋਈ ਕਿਸੇ ਨੇ ਕੋਈ ਚੋਰੀ ਕਰ ਲਈ, ਕੋਈ ਇੱਕ ਕੁੜੀ ਕੋਈ ਡਰੰਕ ਹੋ ਗਈ, ਉਹਦਾ ਵੀਡੀਓ ਪਾਤਾ ਜੀ, ਇਹ ਤਾਂ ਆ ਕੇ ਸ਼ਰਾਬਾਂ ਪੀ ਰਿਹਾ ਹੈ। ਇੱਥੇ ਕਿਹੜਾ ਨਹੀਂ ਪੀ ਰਹੇ ਅਸੀਂ ਸ਼ਰਾਬਾਂ? ਇੱਥੇ ਵੀ ਸ਼ਰਾਬਾਂ ਪੀਂਦੇ। ਜੇ ਵੀਡੀਓ 'ਤੇ ਉੱਥੇ ਫੋਕਸ ਕਰਨਾ ਤਾਂ ਉੱਥੇ ਕਰਾਂਗੇ, ਬਟ ਕੀ ਸਾਰਾ ਪੰਜਾਬੀ ਬੱਚਾ ਸ਼ਰਾਬਾਂ ਪੀ ਪੀ ਡਿੱਗੀ ਜਾਂਦਾ?
ਇੱਕ ਤਸਵੀਰ ਤੇ ਬਣਦੀ ਹੈ ਨਾ ਕਿ ਬਰੈਂਪਟਨ 'ਚ ਜਾਂ ਕਿਸੇ ਹੋਰ ਥਾਂ ਤੇ ਇੱਕ ਚੌਂਕ ਤੇ ਜੀ ਪੰਜਾਬੀ ਮੁੰਡੇ ਦੇਖੋ ਲੜ ਰਹੇ, ਪਾੜ ਤੇ ਸਿਰ, ਭੰਨਤੀਆਂ ਗੱਡੀਆਂ, ਕੁਝ ਇਸ ਤਰ੍ਹਾਂ ਦਾ ਉਹ ਵਾਕ ਦੇ ਕੇ ਕੀਤਾ ਜਾਂਦਾ ਹੈ।
ਹਾਂਜੀ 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 ਹਾਂ, 2017 'ਚ ਮੈਂ ਉੱਥੇ ਗਿਆ ਸੀ ਜੀ, ਉੱਥੇ ਇਹੋ ਜਿਹਾ ਇੰਸੀਡੈਂਟ ਹੋਇਆ ਸੀ ਜਿੱਥੇ ਲੜਾਈ ਹੋ ਗਈ ਸੀਗੀ। ਮੈਂ ਇੱਕ ਮਹੀਨਾ ਕੈਨੇਡਾ ਰਿਹਾ, ਇੱਕ ਮਹੀਨਾ ਉਹੀ ਰੀਲ ਚੱਲਦੀ ਰਹੀ ਮੀਡੀਆ 'ਚ।
ਸਾਡਾ ਮਕਸਦ ਇਹੀ ਜਾਣਨ ਦਾ ਸੀ ਕਿ ਅਸਲ 'ਚ ਉੱਥੇ ਪਹੁੰਚ ਕੇ ਧਰਤੀ ਦੀ ਸੱਚਾਈ ਕੀ ਹੈ। ਤਾਂ ਤੁਸੀਂ ਇਹ ਕਿਤਾਬ ਜ਼ਰੂਰ ਪੜ੍ਹੋ, ਤੁਹਾਨੂੰ ਹੋਰ ਵੀ ਚੀਜ਼ਾਂ ਕੈਨੇਡਾ ਦੀਆਂ ਮਿਲਣਗੀਆਂ। ਇਹਦੇ ਵਿੱਚ ਕਈ ਸਾਰੇ ਚੈਪਟਰਸ ਨੇ ਨਕਈ ਸਾਹਿਬ ਹੋਰਾਂ ਨੇ ਇਨਕਲੂਡ ਕੀਤੇ, 10 ਚੈਪਟਰ ਨੇ ਨਕਈ ਸਾਹਿਬ ਇਹਦੇ ਵਿੱਚ, ਤੇ ਇਹਦੇ ਨਾਲ ਤੁਹਾਨੂੰ ਪੜ੍ਹ ਕੇ ਸਮਝ ਆਏਗਾ ਕਿ ਕੈਨੇਡਾ ਦਾ ਜੋ ਸਟਰਕਚਰ ਹੈ, ਜੋ ਤਾਣਾ ਬਾਣਾ ਹੈ, ਉਹ ਕਿੱਥੇ ਪਹੁੰਚ ਰਿਹਾ ਹੈ। ਤੁਸੀਂ ਦੇਖਦੇ ਰਹੋ PTC news ਹੋਰ ਖਬਰਾਂ ਤੇ ਹੋਰ ਵੀ ਅਪਡੇਟਸ ਦੇ ਲਈ। ਧੰਨਵਾਦ।